ਰਾਂਝਾ। ਥੱਕ ਹਾਰ ਕੇ ਮੈਂ ਹਾਂ ਚੂਰ ਹੋਇਆ, ਮੈਨੂੰ ਬਖਸ਼ ਲੈ ਡਾਰੀਏ ਵਾਸਤਾ ਈ। ਖੁੱਚਾਂ ਤੋੜ ਕੇ ਵਾਹਣ ਵਿੱਚ ਦਿਨ ਸਾਰਾ, ਮੁੜਿਆ ਰੂਪ ਸ਼ਿੰਗਾਰੀਏ ਵਾਸਤਾ ਈ। ਮੰਗ ਡੂਮਣੇ ਪੈ ਗਈਓ ਮਗਰ ਮੇਰੇ, ਰਹਿਮ ਮਸਤ ਹੰਕਾਰੀਏ ਵਾਸਤਾ ਈ। ਮਰਿਆਂ ਥੱਕਿਆਂ ਹਾਰਿਆਂ ਆਜਜ਼ਾਂ ਨੂੰ, ਝਿੜਕ ਦੇ ਨਾ ਮਾਰੀਏ ਵਾਸਤਾ ਈ। ਫਿਰੇ ਆਕੜੀ ਰੂਪ ਜਵਾਨੀਆਂ ਤੇ, ਜਰਾ ਸੋਚ ਕਰਾਰੀਏ ਵਾਸਤਾ ਈ। ਮਿੱਟੀ ਬਾਹੀ ਵਿੱਚ ਬੁਰੀ ਪਲੀਤ ਹੋਈ, ਵੇਖ ਖਸਮ ਪਿਆਰੀਏ ਵਾਸਤਾ ਈ। ਸਾਨੂੰ ਵੰਝਲੀ ਇਸ਼ਕ ਨਾ ਵੇਲ ਕਿੱਥੇ, ਲੱਥ ਨਫਸ ਖੁਮਾਰੀਏ ਵਾਸਤਾ ਈ। ਮਿਹਣਾ ਪਿਓ ਦੇ ਨੱਕ ਦਾ ਸਹਿ ਮਾੜਾ, ਨਹੀਂ ਗੱਲ ਵਸਾਰੀਏ ਵਾਸਤਾ ਈ, ਨਹੀਂ ਗੱਲ ਵਸਾਰੀਏ ਵਾਸਤਾ ਈ।